ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੇ ਜਗਜੀਤ ਸਿੰਘ ਜੀ ਡੱਲੇਵਾਲ ਆ, ਉਹਨਾਂ ਦੀ ਜਿਹੜੀ ਹਾਲਾਤ ਨੇ, ਹਾਲਤ ਹੈ, ਉਹ ਬਹੁਤ ਹੀ ਕਮਜ਼ੋਰ ਹੋ ਰਹੀ ਹੈ ਦਿਨੋਂ ਦਿਨ। ਸੋ ਉਹਨਾਂ ਜਥੇਬੰਦੀਆਂ ਵੱਲੋਂ, ਕਿਸਾਨ ਆਗੂਆਂ ਵੱਲੋਂ ਜਿਹੜਾ ਇਹ ਤੀਹ ਦੀ ਬੰਦ ਦੀ ਕਾਲ ਦਿੱਤੀ ਗਈ ਆ, ਉਹਦੇ ਵਿੱਚ ਸ਼ਮੂਲੀਅਤ ਕਰਨ ਨੂੰ ਸਾਰੀਆਂ ਹੀ ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਟੋਟਲ ਜਥੇਬੰਦੀਆਂ ਨੂੰ ਉਹਨਾਂ ਨੇ ਨਿਮਰਤਾ ਸਹਿਤ ਬੇਨਤੀ ਕੀਤੀ ਹੈ। ਤੇ ਉਹਦੇ ਵਿੱਚ ਅਸੀਂ ਵੀ ਮੀਟਿੰਗ ਦੇ ਵਿੱਚ ਗਏ ਸੀ ਤੇ ਸਾਡਾ ਆਪਣੇ ਤੌਰ ਤੇ ਜਿਹੜਾ ਫੈਸਲਾ ਹੋਇਆ, ਉਹਦੇ 'ਚ ਅਸੀਂ ਤੀਹ ਤਰੀਕ ਨੂੰ ਦਸ ਤੋਂ ਲੈ ਕੇ ਦੋ ਵਜੇ ਚਾਰ ਘੰਟੇ ਦਾ ਪੂਰਨ ਸਮਰਥਨ ਪੰਜਾਬ ਰੋਡਵੇਜ, ਪੀਆਰਟੀਸੀ, ਪਨਬੱਸ ਸਾਰਿਆਂ ਵੱਲੋਂ ਅਸੀਂ ਜਿਹੜਾ ਇਹ ਦੇ ਰਹੇ ਹਾਂ। ਸਾਡੀ ਜਥੇਬੰਦੀ ਵੱਲੋਂ, ਪੰਜਾਬ roadways Punbus P R T C contract worker union ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਵੀ ਅਸੀਂ ਇਹ ਦਸ ਤੋਂ ਦੋ ਇਹ ਬੰਦ ਕਰਾਂਗੇ। ਤਕਰੀਬਨ ਆ ਜੀ ਪਨਬੱਸ ਤੇ ਪੀਆਰਟੀਸੀ ਦੀਆਂ ਜਿੰਨੀਆਂ ਵੀ ਬੱਸਾਂ ਤਕਰੀਬਨ ਤਕਰੀਬਨ ਸਾਰੀਆਂ ਹੀ ਆ, ਜਿੱਥੇ ਵੀ ਹੋਣਗੀਆਂ ਉੱਥੇ ਹੀ ਇਹ ਰੁਕਣਗੀਆਂ ਦਸ ਤੋਂ ਦੋ ਵਜੇ ਤੱਕ, ਚਾਰ ਘੰਟੇ ਦਾ ਸਮਰਥਨ ਆ। ਔਰ ਉਹਨਾਂ ਤੋਂ ਕਿਸਾਨਾਂ ਵੱਲੋਂ ਜਿਹੜਾ ਉਹ ਸੱਤ ਵਜੇ ਤੋਂ ਆ, ਸੱਤ ਵਜੇ ਤੋਂ ਜਿੱਥੇ ਜਿੱਥੇ ਵੀ ਉਹਨਾਂ ਨੇ ਸਾਨੂੰ ਪੁਆਇੰਟ ਦਿੱਤੇ ਆ, ਅਸੀਂ ਦਸ ਵਜੇ ਪਹਿਲਾਂ ਗੇਟ ਰੈਲੀ ਕਰਕੇ ਗੇਟਾਂ ਤੇ, ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਅਸੀਂ ਆਪਦਾ ਸਮਰਥਨ ਦੇਵਾਂਗੇ। ਦੇਖੋ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ, ਮੈਂ ਫਿਰ ਦੁਹਰਾ ਦਿੰਦਾ ਕਿ ਜਿਨ੍ਹਾਂ ਨੇ ਵਿਆਹ ਕਾਰਜ ਰਚੇ ਹੋਏ ਨੇ ਉਹ ਜਾਂ ਜਿਹੜੀ ਮੈਡੀਕਲ ਲਾਈਨ ਦੇ ਵਿੱਚ ਆ ਜਿਹੜੀ ਐਮਰਜੈਂਸੀ ਸਹੂਲਤਾਂ, ਉਹਨਾਂ ਨੂੰ ਉਹਨਾਂ ਨੇ ਇਸ ਤੋਂ ਬਾਹਰ ਰੱਖਿਆ ਗਿਆ। ਐਂਬੂਲੈਂਸ ਹੋਈ, ਮੈਡੀਕਲ ਲਾਈਨ ਹੋਈ, ਉਹਨਾਂ ਨੂੰ ਜਿਉਂ ਦੀ ਤਿਉਂ ਚੱਲਦਾ ਰੱਖਿਆ ਜਾਊਗਾ। ਔਰ ਜਿਹੜੀਆਂ ਬਰਾਤਾਂ ਨੇ ਉਹਨਾਂ ਨੂੰ ਲਾੜਾ ਲਾੜੀ ਹੈ ਜਿੱਥੇ, ਉਹ ਨਹੀਂ ਰੋਕਿਆ ਜਾਊਗਾ। ਇਸ ਤੋਂ ਉਪਰੰਤ ਕੋਈ ਪੇਪਰ ਦੇਣ ਜਾ ਰਿਹਾ, ਉਹਨੂੰ ਨਹੀਂ ਰੋਕਿਆ ਜਾਊਗਾ ਕਿਉਂਕਿ ਐਮਰਜੈਂਸੀ ਆ ਉਹ ਵੀ। ਤੇ ਇੱਕ ਜਿਹੜੀ ਹੈ ਏਅਰਪੋਰਟ ਜਾ ਰਿਹਾ ਕੋਈ, ਦੇਸ਼ ਵਿਦੇਸ਼ ਦੇ ਵਿੱਚ ਜਾ ਰਿਹਾ ਜਾਂ ਆ ਰਿਹਾ, ਉਹਨੂੰ ਪੰਧੇਰ ਸਾਹਿਬ ਦਾ ਵੀ ਬਿਆਨ ਆ ਗਿਆ ਔਰ ਜਥੇਬੰਦੀਆਂ ਨੇ ਸਾਰਿਆਂ ਨੇ ਦੱਸਿਆ ਵੀ ਉਹਨੂੰ ਅਸੀਂ ਇਸ ਤੋਂ ਬਾਹਰ ਰੱਖਿਆ ਗਿਆ, ਉਹਨੂੰ ਅਸੀਂ ਨਹੀਂ ਰੋਕਾਂਗੇ। ਹੋਰ ਵੀ ਕੋਈ ਐਮਰਜੈਂਸੀ ਹੋਵੇਗੀ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਉਹਨੂੰ ਨਹੀਂ ਰੋਕਿਆ ਜਾਊਗਾ। ਦੇਖੋ, ਇਹ ਜਿਹੜੀ ਤੀਹ ਦੀ ਬੰਦ ਦੀ ਕਾਲ ਆ ਨਾ, ਇਹ ਰੋਸ ਹੈ। ਇਹਨੂੰ ਅਸੀਂ ਇਹ ਨਹੀਂ ਕਹਿ ਦਿੱਤੇ ਵੀ ਜ਼ਬਰਦਸਤੀ ਫੜ ਕੇ ਬਹਾਇਆ ਜਾਣਾ, ਨਹੀਂ।
ਇਹ ਰੋਸ ਆ, ਇਹ ਰੋਸ ਆ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਜਾਂ ਪੰਜਾਬ ਦੀ ਸੂਬਾ ਸਰਕਾਰ ਆ, ਇਹ ਦੋਨਾਂ ਤੇ ਹੀ ਬਹੁਤ ਜ਼ਿਆਦਾ ਪਬਲਿਕ ਵੱਲੋਂ ਰੋਸ ਅਸਰ ਪੈਣਾ, ਕਿਉਂਕਿ ਜਿਹੜੀ ਕੱਲਾ ਡੱਲੇਵਾਲ ਬੈਠਾ, ਉਹ ਕੱਲਾ ਡੱਲੇਵਾਲ ਦੀ ਆਪਣੀ ਮੰਗ ਨਹੀਂ, ਉਹ ਆ ਜਿਹੜੀ ਜਿੰਨੇ ਵੀ ਕਿਸਾਨੀ ਦੇ ਨਾਲ ਰਲ ਕੇ, ਜਿਵੇਂ ਦੁਕਾਨਦਾਰ ਨੇ, ਸ਼ਾਹੂਕਾਰ ਨੇ ਜਾਂ ਕੋਈ ਵੀ ਆ, ਕਿਤੇ ਵੀ ਆ, ਕਿਸੇ ਵੀ ਕੈਟਾਗਰੀ ਦੇ ਵਿੱਚ ਆ, ਉਹ ਜਿਹੜਾ ਕੰਮ ਕਰ ਰਿਹਾ ਉਹ ਨਿਰਭਰ ਕਿਸਾਨੀ ਤੇ ਆ। ਜੇ ਕਿਸਾਨ ਨੂੰ ਸਮਰਥਨ ਮੁੱਲ ਨਹੀਂ ਮਿਲਦਾ ਤਾਂ ਉਹਦਾ ਅਸਰ ਆ ਜਿਹੜਾ ਉਹ ਸਾਰਿਆਂ ਤੇ ਆ, ਸਾਰਿਆਂ ਦਾ ਹੀ ਨੁਕਸਾਨ ਆ ਉਹਦੇ ਵਿੱਚ। ਵੇਖੋ, ਨਿਮਰਤਾ ਸਹਿਤ ਬੇਨਤੀ ਆ, ਪਹਿਲਾਂ ਕਿਸਾਨਾਂ ਵੱਲੋਂ ਵੀ ਕੀਤੀ ਜਾ ਰਹੀ ਆ ਔਰ ਕਰਨਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਪੀਲਾਂ ਦਲੀਲ ਜਿਹੜੀਆਂ ਵਾਰ-ਵਾਰ ਕੀਤੀਆਂ ਜਾ ਰਹੀਆਂ। ਸਾਡੀ ਵੀ ਇਹੀ ਅਪੀਲ ਆ ਨਿਮਰਤਾ ਸਹਿਤ ਵੀ ਸਾਨੂੰ ਰੋਸ ਵਜੋਂ ਇਸ ਜਿਹੜੀ ਆ ਧਰਨੇ ਦੇ ਵਿੱਚ ਸ਼ਮੂਲੀਅਤ ਕਰਨੀ ਬਣਦੀ ਆ। ਨਿਮਰਤਾ ਸਹਿਤ ਬੇਨਤੀ ਹੈ ਵੀ ਜਿੱਥੇ ਵੀ ਹੋ ਜ਼ਰੂਰ ਇਹਦੇ ਵਿੱਚ ਹਿੱਸਾ ਪਾਉਣਾ ਚਾਹੀਦਾ, ਬੈਠਣਾ ਚਾਹੀਦਾ, ਓਨਾ ਸਮਾਂ ਰੋਸ ਕਰਨਾ ਚਾਹੀਦਾ।